ਵਾਹਿਗੁਰੂ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਟਾਈਮ ਹੋਇਆ ਜੀ ਪੰਜ ਵੱਜ ਕੇ ਪੰਦਰਾਂ ਮਿੰਟ। ਆਪਣਾ ਕੰਮਕਾਰ ਲਗਭਗ ਨਿਬੜ ਗਿਆ ਹੈ, ਯਾਨੀ ਕਿ ਸਫਾਈ ਸਫੂਈ ਵਾਲਾ। ਹੁਣ ਪੱਠੇ ਸੱਟਣੇ ਨੇ, ਉਹ ਪੈਕ ਕੀਤੇ ਪਏ ਨੇ ਰਾਤ ਦੇ, ਪੈਕਿੰਗ ਵਾਲੇ ਪੱਠੇ ਖਾਣਗੇ। ਤੇ ਅੱਜ ਤਰੀਕ ਹੈਗੀ ਦਸ ਨਵੰਬਰ ਦੋ ਹਜ਼ਾਰ ਪੱਚੀ ਤੇ ਸਮਾਂ ਪੰਜ ਵੱਜ ਕੇ ਪੰਦਰਾਂ ਮਿੰਟ। ਤੇ ਅੱਜ ਵਾਰ ਹੈਗਾ ਜੀ ਸੋਮਵਾਰ ਏ। ਤੇ ਆਪਾਂ ਕੰਮ ਸਟਾਰਟ ਕਰਤਾ ਜੀ। ਵੀਡੀਓ ਨੂੰ ਪੂਰਾ ਵੇਖਿਆ ਲਾਜ਼ਮੀ, ਵੀਡੀਓ 'ਚ ਬਣੇ ਰਿਹਾ ਜੀ, ਮਜ਼ਾ ਆਏਗਾ, ਬਾਬਾ ਮਿਹਰ ਕਰੇ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰ ਦਿਓ। ਕੰਮ ਨਿਬੇੜ ਲਈਏ ਚਲੋ। ਹਾਂਜੀ ਮਿੱਤਰੋ, ਟਾਈਮ ਹੋਇਆ ਸਾਢੇ ਸੱਤ ਦਾ ਤੇ ਆਪਾਂ ਚੱਲੇ ਆ ਦੇਵੀਗੜ੍ਹ। ਦੇਵੀਗੜ੍ਹ ਕੰਮ ਸੀ ਛੋਟਾ ਜਿਹਾ। ਕੰਮ ਕੀ ਸੀ, ਗੱਡੀ ਦੀ ਹਵਾ ਹੁਵਾ ਚੈੱਕ ਕਰਾਉਣੀ ਹੈ। ਤੇ ਅੱਜ ਆਪਾਂ ਜਾਣਾ ਅੰਬਾਲੇ, ਨਾਲ ਆਪਣਾ ਲੇਡੀ ਸੂਟਾਂ ਦਾ ਕੰਮ ਹੈ, ਉਹ ਘਰ ਦੇ ਕਰਦੇ ਨੇ। ਤੇ ਮੈਂ ਕਿਹਾ ਚੱਲ ਅੱਜ ਮਾਲ ਲਿਆ ਦਈਏ ਸਰਦੀ ਵਾਲਾ, ਸਰਦੀ ਵਾਲਾ ਮਾਲ ਲੈਣ ਚੱਲੇ ਆ ਅੱਜ ਆਪਾਂ। ਹੁਣ ਅੱਜ ਆਪਾਂ ਚੱਲੇ ਆ ਸਰਦੀ ਦਾ ਮਾਲ ਲੈਣ। ਤੇ ਜਿਹੜੇ ਆਪਣਾ ਵਲੋਗ ਵੇਂਹਦੇ ਨੇ ਸਰਦੀ ਦਾ, ਹੁਣ ਸਾਰੇ ਸੂਟ ਅੱਜ ਆ ਜਾਣਗੇ। ਕੱਲ ਨੂੰ ਆਪਾਂ ਵੇਚਣੇ ਸਟਾਰਟ ਕਰ ਦਿਆਂਗੇ, ਅੱਜ ਸ਼ਾਮ ਤੱਕ ਲੈ ਆਵਾਂਗੇ। ਤੇ ਜੋ ਵੀ ਰੇਟ ਰੂਟ ਹੋਣਗੇ, ਟੈਗ ਹੋਣਗੇ, ਅੱਜ ਆਪਾਂ ਲਾ ਦਿਆਂਗੇ ਤੇ ਕੱਲ ਨੂੰ ਸਟਾਰਟ ਕਰ ਦਿਆਂਗੇ ਵੇਚਣੇ। ਵਾਹਿਗੁਰੂ ਸੱਚੇ ਪਾਤਸ਼ਾਹ, ਜੈ ਬਾਬੇ ਖੇੜੇ ਦੀ। ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਦਾ ਜਿੰਨਾ ਜਿੰਨਾ ਨਾ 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 ਨਾਨੀਆਂ ਹਾਏ। ਲਓ ਜੀ, ਕਦੀ ਅਸੀਂ ਵੀ ਐਵੇਂ ਭੱਜ ਭੱਜ ਬੱਸਾਂ ਚੜ੍ਹਦੇ ਹਾਂ ਜਦੋਂ ਸਕੂਲ ਜਾਈਦਾ ਸੀ। ਬੱਸ ਆ ਗਈ ਸਕੂਲ ਵਾਲੀ ਤੇ ਬੱਚੇ ਭੱਜ ਭੱਜ ਚੜ੍ਹਦੇ ਨੇ। ਤੇ ਸਕੂਲ ਜਾਈਦਾ ਹੁੰਦਾ ਸੀ, ਪਿੱਛੇ ਲਮਕ ਕੇ ਵੀ ਜਾਈਦਾ ਸੀ ਬੱਸਾਂ ਤੇ, ਬੜਾ ਨਜ਼ਾਰਾ ਆਉਂਦਾ ਸੀ। ਤੇ ਹੁਣ ਉਹ ਟਾਈਮ ਇਦਾਂ ਦਾ, ਸਾਰੇ ਟਾਈਮ ਨਿਕਲ ਜਾਂਦੇ ਨੇ। ਲਓ ਜੀ, ਖੜੀ ਆ ਰੋਡਵੇਜ ਦੀ ਲਾਰੀ ਪੈਪਸੂ। ਜੋ ਮਰਜੀ ਏ, ਸਰਦੀ ਦੇ ਵਿੱਚ, ਮਤਲਬ ਠੰਡ ਦੇ ਵਿੱਚ ਗੱਡੀ ਦਾ ਨਜ਼ਾਰਾ ਵੱਖਰਾ ਹੀ ਏ, ਬਾਈਕ ਬਾਈਕ ਹੀ ਏ।
ਤੇ ਬਾਈਕ ਤੇ ਠੰਡ ਵੀ ਲੱਗਣੀ ਹੈ, ਗਰਮੀ ਵੀ ਲੱਗਣੀ ਹੈ, ਤੇ ਗੱਡੀ ਚਾਹੇ ਟੁੱਟੀ ਭੱਜੀ ਹੈ, ਮਾੜੀ ਚੰਗੀ ਜਿਵੇਂ ਦੀ ਵੀ ਹੈ, ਤੁਹਾਨੂੰ ਠੰਡ ਤੋਂ ਵੀ ਬਚਾਉਂਦੀ ਹੈ, ਗਰਮੀ ਤੋਂ ਵੀ। ਤੇ ਜਿਵੇਂ ਸਵੇਰੇ ਸਵੇਰੇ ਕੋਈ ਕੰਮ ਪੈ ਜੇ ਨਾ ਤੇ ਮੋਟਰਸਾਈਕਲ ਚੁੱਕਣਾ ਪੈ ਜੇ, ਹੁਣ ਮੌਤ ਵਿਖਾਲੀ ਦਿੰਦੀ ਏ। ਸਰੀਰ ਨੂੰ ਜਿੱਧਰ ਨੂੰ ਮਰਜ਼ੀ ਮਤਲਬ ਢਾਲੀ ਜੋ। ਮੇਰੇ ਕੋਲ ਇੰਨੀ ਦੇਰ ਮੈਂ ਬਾਈਕ ਹੀ ਚਲਾਉਂਦਾ ਰਿਹਾ ਮੈਂ, ਗੱਡੀ ਤੇ ਚੱਲ ਆ ਦੋ ਤਿੰਨ ਸਾਲ ਹੋਏ ਨੇ ਆਪਾਂ ਨੂੰ ਲਈ ਨੂੰ। ਪਹਿਲਾਂ ਅਲਟੋ ਸੀ, ਹੁਣ ਆਪਾਂ ਲਈ ਹੋਂਡਾ ਸਿਟੀ। ਤੇ ਬਾਈਕ ਤੇ ਵੀ ਚਲੋ ਵੱਖਰਾ ਸਵਾਦ ਸੀ ਆਪਦਾ। ਹੁਣ ਕਈ ਵਾਰੀ ਬਾਈਕ ਚੁੱਕਣੀ ਔਖੀ ਲੱਗਦੀ। ਜਿਵੇਂ ਮੰਨ ਲਓ ਘਰਾਂ 'ਚ ਆਪਾਂ ਏਸੀ ਲਵਾ ਲਏ ਨੇ, ਜਿਹਦੇ ਘਰ ਏਸੀ ਲੱਗਾ ਨਾ, ਕਿਤੇ ਇੱਕ ਦਿਨ ਲਾਈਟ ਤੁਰ ਜੇ, ਬੜਾ ਔਖਾ ਉਹਨੂੰ ਸੌਣਾ, ਉਹ ਏਸੀ ਬਿਨਾਂ ਨਹੀਂ ਸੌਂ ਸਕਦਾ। ਤੇ ਉਵੇਂ ਜਿਹਦੇ ਕੋਲ ਗੱਡੀ ਹੈਗੀ ਨਾ, ਉਹਨੂੰ ਕੋਈ ਕੰਮ ਪੈ ਜੇ ਠੰਡ 'ਚ ਤੇ ਮੋਟਰਸਾਈਕਲ ਚੁੱਕਣਾ ਉਹਨੂੰ ਬਹੁਤ ਔਖਾ ਲੱਗਦਾ। ਚੱਲ ਐਂ ਤਾਂ ਚੁੱਕੀ ਦਾ ਵੀ ਏ, ਇਹ ਨਹੀਂ ਵੀ ਮੋਟਰਸਾਈਕਲ ਚੁੱਕੀ ਦਾ ਹੀ ਨਹੀਂ, ਮੋਟਰਸਾਈਕਲ ਤੇ ਵੀ ਜਾਣਾ ਪੈਂਦਾ। ਵੈਸੇ ਗੱਲ ਕਰਦਾ ਵੀ ਜ਼ਿਆਦਾਤਰ ਆਪਾਂ ਕੋਸ਼ਿਸ਼ ਇਹੀ ਕਰੀਦਾ ਵੀ ਬਹਾਨਾ ਬੁਨਾ ਲਾ ਕੇ ਘਰੋਂ ਗੱਡੀ ਲੈ ਜਾਈਏ, ਮੈਂ ਜੇ ਕਰਨਾ ਉਹ ਕਰਨਾ। ਮੈਂ ਵੀ ਹੁਣ ਬਹਾਨਾ ਲਾ ਕੇ ਲੈ ਆਵਾਂ, ਹਵਾ ਭਰਾਉਣ ਚੱਲਿਆ ਮੈਂ। ਆਂਦੇ ਸਵੇਰੇ ਸਵੇਰੇ ਹਵਾ ਭਰਾਉਣੀ ਕਾਹਤੋਂ ਹੈ? ਮੈਂ ਪੈਂਚਰ ਚੈੱਕ ਕਰਾਉਣਾ ਹੈ, ਅੰਬਾਲੇ ਜਾਣਾ। ਅੰਬਾਲੇ ਕਹਿੰਦੇ ਮੋਟਰਸਾਈਕਲ ਤੇ ਜਾ। ਮੈਂ ਮੋਟਰਸਾਈਕਲ ਤੇ ਕੱਪੜਾ ਹੁੰਦਾ ਦੱਸੋ, ਬਾਕੀ ਦਰਸ਼ਕ ਦੱਸ ਦੇਣਗੇ ਮੋਟਰਸਾਈਕਲ ਤੇ ਕੱਪੜੇ ਹੁੰਦੇ ਨੇ, ਬੰਨ ਕੇ ਲੈ ਆਈ ਕਹਿੰਦੇ, ਜਿਵੇਂ ਹੇਮਕੁੰਟ ਸਾਹਿਬ ਬੈਗ ਬੰਨ ਕੇ ਜਾਈਦਾ। ਲਓ ਜੀ, ਸਵੇਰੇ ਸਵੇਰੇ ਚਾਹ ਪੀਣ ਆਏ ਆਪਾਂ ਮਗਲਾਨੀ ਕੋਲ ਡੈਰੀ ਤੇ। ਯਾਰ ਮਿਲਿਆ ਸੀ ਆਪਣਾ ਥਾਰ ਵਾਲਾ ਗੁੰਦਰ ਵੈਲੀ। ਇਹ ਆ ਜਿਹੜਾ ਆਹਦਾ ਚਾਹ ਪੀਵੀਏ, ਚਾਹ ਪੀਣ ਆਏ ਆ ਆਪਾਂ ਡੈਰੀ ਤੇ, ਤੇ ਹੁਣ ਚਾਹ ਪੀਨੇ ਆ। ਆ ਜਾਓ ਵੀ ਅੰਦਰ। ਚਾਹ ਚਾਹ, ਜਿੱਥੇ ਚਾਹ ਕਹਿੰਦਾ ਉੱਥੇ ਰਾਹ। ਲਓ ਜੀ, ਰਸ ਮਲਾਈਆਂ ਸਵੇਰੇ ਸਵੇਰੇ ਤਿਆਰ ਨੇ। ਵਾਹ ਜੀ ਵਾਹ। ਆ ਜਾ ਹੁਣ। ਲਓ ਜੀ, ਆਪਾਂ ਸਵੇਰੇ ਸਵੇਰੇ ਪਹੁੰਚੇ ਆ ਤਾਰੀ ਕੋਲ। ਤਾਰੀ ਆਪਣਾ ਯਾਰ ਏ, ਹੇਅਰ ਸਲੂਨ ਤਾਰੀ। ਕੀ ਨਾਂ ਹੈ ਸਲੂਨ ਦਾ? ਤਾਰੀ ਕੋਲ ਪਹੁੰਚ ਗਏ ਆ। ਹਾਂਜੀ ਤਾਰੀ ਜੀ, ਕੀ ਹਾਲ ਏ?
ਵਧੀਆ ਵੀਰੇ, ਤੁਸੀਂ ਦੱਸੋ।
ਕਿਵੇਂ ਦੇ ਵਾਲ ਕੱਟੋਗੇ ਸਾਡੇ?
ਜਿਵੇਂ ਤੁਸੀਂ ਕਹੋਗੇ।
ਲੰਮੇ ਪੈ ਕੇ ਜਾਂ ਖੜੇ ਹੋ ਕੇ ਕਟਾਈਏ?
ਇੱਥੇ ਬਹਿ ਕੇ ਕੱਟਾਂਗੇ।
ਲੈ ਵੀ ਆ ਬਹਿ ਗਏ ਸਾਰੇ ਲਾਈਨਾਂ 'ਚ। ਕਟਿੰਗ ਕਰਾਉਣੀ ਭਾਜੀ, ਕਿਹੜੀ ਕਰੀਏ ਦੱਸੋ?
ਬਾ ਇੱਥੋਂ ਚੁਕਾ ਦੇਣੀ ਆ ਆਪਾਂ ਜਮਾਂ ਜ਼ੀਰੋ।
ਕਰਨ ਔਜਲਾ ਜਾਂ ਜੈਜੀ ਬੀ ਜਾਂ ਕਿ ਆਪਣੇ ਪਿੰਡਾਂ ਵਾਲੀ?
ਨਾ ਨਾ, ਕਰਨ ਔਜਲਾ। ਬਾਕੀ ਤਾਰੀ ਨੂੰ ਪੁੱਛ ਲਓ ਕਿਹੜੀ ਕਰਾਉਣੀ।
ਤਾਰੀ, ਕਰਨ ਔਜਲਾ ਜਾਂ ਪਿੰਡਾਂ ਵਾਲੀ?
ਇਹਦਾ ਬਣਾਵਾਂਗੇ ਆਪਾਂ ਬੱਜ ਕੱਟ।
ਮੋਰ ਬਣਾ ਦੇ ਫਿਰ।
ਬਹੁਤ ਵਧੀਆ ਬਣਾਵਾਂਗੇ।
ਲਓ ਜੀ, ਇਹ ਤਾਰੀ ਆਪਣਾ ਭਰਾ ਏ, ਇਹਦੀ ਦੁਕਾਨ ਹੈ ਬੇਬੀਗੜ੍ਹ, ਇਹਨੂੰ ਵੀ ਮਿਲੋ। ਆ ਗੁੰਦਰ ਜੀ, how are you?
ਹੋ ਗਏ ਫਿਰ
And uh, Rawalpindi Express, so I cannot come to school. Kindly grant me leave for one day. ਲਓ ਜੀ, ਚਾਹ ਪਾਣੀ ਪੀ ਲਈ ਯਾਰਾਂ ਮਿੱਤਰਾਂ ਨਾਲ ਤੇ ਇਹਨਾਂ ਨੂੰ ਕਹਿ ਕੇ ਬਾਏ, ਤੇ ਹੁਣ ਚੱਲੀਏ ਪਿੰਡ ਆਪਾਂ। ਯਾਰ ਮਿੱਤਰ ਬੈਠੇ ਸਨ, ਵਾਹਵਾ ਟਾਈਮ ਲੱਗ ਗਿਆ, ਅੱਧਾ ਘੰਟੇ ਤੋਂ ਜ਼ਿਆਦਾ ਹੀ ਲੱਗ ਗਿਆ। ਹੁਣ ਆਪਾਂ ਚੱਲੀਏ ਅੰਬਾਲੇ ਜਾਣਾ, ਫਟਾਫਟ ਨਹਾ ਕੇ ਨਿਕਲੀਏ ਘਰੋਂ ਅੰਬਾਲੇ ਲਈ। ਅੱਜ ਮਾਲ ਲੈ ਕੇ ਆਈਏ ਸਰਦੀ ਵਾਲਾ। ਵਾਹਿਗੁਰੂ ਭਲਾ ਕਰੇ ਸਭ ਦਾ। ਧੰਨ ਧੰਨ ਰਾਮਦਾਸ ਗੁਰੂ। ਚਲੋ ਜੀ, ਹੁਣ ਮਿਲਦੇ ਆ ਬ੍ਰੇਕ ਤੋਂ ਬਾਅਦ। ਥੋੜੀ ਜਿਹੀ ਆਪਦਾ ਰੋਟੀ ਪਾਣੀ ਖਾ ਲਈਏ ਤੇ ਨਹਾ ਲਈਏ। ਲਓ ਜੀ ਮਿੱਤਰੋ, ਚੱਲ ਪਏ ਆਪਾਂ ਅੰਬਾਲੇ ਵੱਲ ਨੂੰ। ਸਕੂਟਰੀ ਤੇ ਚੱਲੇ ਆ, ਅੱਗੇ ਸਮਾਨ ਰੱਖ ਲਿਆ ਥੋੜਾ ਜਿਹਾ ਵਾਪਸੀ ਵਾਲਾ, ਤੇ ਇਹ ਮੋੜ ਕੇ ਨਵਾਂ ਆ ਜਾਣਾ ਸਮਾਨ ਅੱਜ, ਤੇ ਨਵੇਂ ਦੀ ਵੀ ਵੀਡੀਓ ਪਾਵਾਂਗੇ ਆਪਾਂ ਆ ਕੇ। ਬਣੇ ਰਹੋ ਵੀਡੀਓ 'ਚ ਅਖੀਰ ਤੱਕ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਣਾ ਤੇ ਆਪਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੇਗੀ ਜੇ ਤੁਸੀਂ ਲਾਈਕ ਸ਼ੇਅਰ ਕਰੋਗੇ। ਚਲੋ ਜੀ, ਬਣੇ ਰਹੋ ਵੀਡੀਓ 'ਚ, ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਕਿੱਧਰ ਜਾਂਦੇ ਆ। ਆਪਾਂ ਪਹੁੰਚੇ ਅੱਡੇ ਤੇ, ਦਲਬੀਰੇ ਕੋਲ ਹੈਲਮਟ ਲੈ ਕੇ ਚੱਲੀਏ। ਮੈਂ ਰਾਹ 'ਚ ਨਾਕੇ ਨੁੱਕੇ ਬੜੇ ਹੁੰਦੇ ਨੇ, ਇਹਦੇ ਚਲਾਨ ਕਟਾ ਵੀ ਐਵੇਂ, ਸਕੂਟਰੀ ਵੀ ਬਗਾਨੀ ਏ ਤੇ ਹੈਲਮਟ ਵੀ ਬਗਾਨਾ ਹੋ ਗਿਆ। ਦਲਬੀਰੇ ਕੋਲੋਂ ਹੈਲਮਟ ਲੈ ਕੇ ਤੇ ਆਪਾਂ ਨਿਕਲ ਜਾਣਾ ਹੁਣ ਅਗਾਂਹ ਸਫ਼ਰ ਤੇ। ਹੈਲਮਟ ਪਾ ਹੀ ਲੈਂਦੇ ਆ, ਨਾਲੇ ਬੁੱਲ ਬੁੱਲ ਨਹੀਂ ਫਟਣਗੇ ਤੇ ਸਿਸਟਮ ਸੈੱਟ ਰਹੇਗਾ ਹੈਲਮਟ ਨਾਲ। ਚਲੋ ਤੁਰੀਏ ਫਿਰ। ਪੰਪ ਤੇ ਪਹੁੰਚ ਗਏ ਆ ਦੇਵੀਗੜ੍ਹ ਆਪਾਂ। ਇੱਥੋਂ ਪਵਾ ਲਈਏ ਤੇਲ ਚਾਰ ਸੌ ਦਾ, ਪਵਾ ਕੇ ਫਿਰ ਅਗਾਂਹ ਚੱਲਾਂਗੇ। ਤੇਲ ਹੈ ਨਹੀਂ, ਤੇਲ ਪਵਾ ਲਈਏ ਚਾਰ ਸੌ ਦਾ। ਤੇਲ ਕਿਹਾ ਸੀ ਚਾਰ ਸੌ ਦਾ ਤੇ ਤੇਲ ਪਤਾ ਨਹੀਂ ਬਾਹਰ ਵੀ ਆ ਗਿਆ, ਡੁੱਲ ਗਿਆ ਤੇਲ ਸਕੂਟਰੀ ਉੱਤੇ। ਤੇ ਚਲੋ ਚੱਲਦੇ ਹਾਂ ਹੁਣ ਅੱਗਾਂ ਵੱਲ ਨੂੰ। ਪਤੰਦਰ ਨੇ ਤੇਲ ਬਾਹਰ ਡੋਲਤਾ ਹੈ। ਤੇ ਤੂੰ ਵੇਖ ਤਾਂ ਲੈ ਪਹਿਲਾਂ, ਚਾਰ ਸੌ ਦਾ ਪਿਆ ਨਹੀਂ, ਸਾਢੇ ਤਿੰਨ ਸੌ ਤੀਹ ਕੁ ਰੁਪਏ ਦਾ ਪਿਆ ਹੈ। ਉਹ ਵੀ ਵਿੱਚ ਬਾਹਰ ਕਿੰਨਾ ਡੋਲਤਾ ਹੈ। ਵੀ ਤੂੰ ਭੈਣ ਚੋ ਪਹਿਲਾਂ ਚੈੱਕ ਕਰ ਯਾਰ, ਹੱਦ ਹੁੰਦੀ ਏ। ਮੈਨੂੰ ਇਹ ਚੱਲ ਟੈਂਕੀ ਫੁੱਲ ਹੋ ਜਾਏਗੀ, ਖਾਲੀ ਪਈ ਏ। ਉਹ ਸੂਈ ਪਹਿਲਾਂ ਬਿਲਕੁਲ ਲੋ ਸੀ, ਹੁਣ ਬਿਲਕੁਲ ਐਨ ਸਿਖਰਾਂ ਤੇ ਚੱਲੀ ਗਈ ਏ। ਕਮਾਲ ਹੈ ਯਾਰ, ਸਾਰਾ ਤੇਲ ਡੋਲਤਾ, ਘੱਟੋ ਘੱਟ ਦਸ ਵੀਹ ਰੁਪਏ ਦਾ ਤੇਲ ਡੋਲਤਾ ਹੋਣਾ। ਸਾਢੇ ਤਿੰਨ ਸੌ ਰੁਪਏ ਦਿੱਤਾ ਹੈ। ਚੱਲ ਵਿੱਚ ਪੈ ਜਾਂਦਾ, ਕੋਈ ਦੁੱਖ ਨਹੀਂ। ਤੂੰ ਜਦੋਂ ਡੁੱਲ ਰਿਹਾ, ਤੂੰ ਥੱਲੇ ਤਾਂ ਵੇਖ ਲੈ, ਦੱਬੀ ਤੁਰਿਆ ਉਹਨੇ। ਹਾਂਜੀ, ਚਲੋ ਆਪਾਂ ਪਹੁੰਚ ਗਏ ਮਾਤਾ ਗੁਜਰੀ ਸਕੂਲ ਕੋਲ ਤੇ ਵੱਧ ਰਹੇ ਆਪਾਂ ਅਗਾਂਹ ਨੂੰ ਆਪਦੀ ਮੰਜ਼ਿਲ ਵੱਲ ਨੂੰ। ਮਿੱਤਰੋ, ਆਪਾਂ ਹੁਣ ਦੇਵੀਗੜ੍ਹ ਪਹੁੰਚੇ ਆ ਤਾਂ ਮੈਂ ਨਾ ਰਾਹ 'ਚ ਦਿਲ ਕਰ ਰਹੀ ਇੱਕ ਹੈੱਲ ਪੀਵੀਏ ਤੇ ਮਿੰਦੀ ਨੂੰ ਮਿਲੇ ਆ ਆਪਣੇ ਯਾਰ ਨੂੰ ਬੜੇ ਦਿਨਾਂ ਬਾਅਦ, ਤੇ ਮਿੰਦੀ ਨੇ ਪਿਆਈ ਹੈੱਲ। ਹੁਣ ਹੈੱਲ ਪੀ ਕੇ ਅਗਾਂਹ ਵਧਾਂਗੇ ਆਪਾਂ ਤੇ ਫੇਰ ਆਏਗਾ ਨਜ਼ਾਰਾ ਹੈੱਲ ਪੀ ਕੇ। ਹੈੱਲ ਪੀਣੀ ਬਹੁਤ ਜ਼ਰੂਰੀ ਹੈ ਸਿਹਤ ਲਈ। ਕੋਕ ਚ ਕਿਉਂਕਿ ਕਹਿੰਦੇ ਉਹ ਸ਼ੂਗਰ ਬਹੁਤ ਹੁੰਦੀ ਹੈ। ਹਮ ਸ਼ੂਗਰ ਨਹੀਂ लेते, ਹਮ ਵਿਦਆਊਟ ਸ਼ੂਗਰ ਪੀਤੇ हैं ਭਈਆ।
ਹਾਂਜੀ ਮਿੱਤਰੋ, ਆਪਾਂ ਪਹੁੰਚ ਚੱਲੇ ਆਂ ਜੁਲਕਾਂ। ਆਪਾਂ ਹੇਮਕੁੰਟ ਸਾਹਿਬ ਜਾਈਦਾ, ਇੱਥੋਂ ਝੰਡੀ ਲਾ ਕੇ ਜਾਈਦਾ। ਲਓ ਜੀ, ਜੁਲਕਾਂ ਜੁਲਕਾਂ ਵੱਧ ਰਹੇ ਆ ਜੁਲਕਾਂ ਨੂੰ, ਜੁਲਕਾਂ ਨੂੰ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੱਲੇ ਆਂ ਜੁਲਕਾਂ। ਆਪਾਂ ਹੇਮਕੁੰਟ ਸਾਹਿਬ ਜਾਈਦਾ, ਇੱਥੋਂ ਝੰਡੀ ਲਾ ਕੇ ਜਾਈਦਾ। ਲਓ ਜੀ, ਜੁਲਕਾਂ ਜੁਲਕਾਂ ਵੱਧ ਰਹੇ ਆ ਜੁਲਕਾਂ ਨੂੰ, ਜੁਲਕਾਂ ਨੂੰ। ਸੰਭਲ ਸੰਭਲ ਕੇ ਧਰਿਆ ਕਰੋ, ਰਾਹਾਂ ਵਿੱਚ ਵੀ ਕੋਈ ਵਸਦਾ ਏ। ਮਿੱਤਿਆ ਹੋਇਆ ਸੱਪ ਦੱਸੋ ਹੋਰ ਕੀ ਕਰੇ, ਕਿਉਂ ਆਖੋ ਸਾਨੂੰ ਦੱਸਦਾ ਏ। ਉਹ ਕੰਡੇ ਦੀ ਤਾਂ ਪਹੁੰਚ ਹੁੰਦੀ ਪੈਰ ਤਾਈਂ, ਉਹ ਕੰਡੇ ਦੀ ਤਾਂ ਪਹੁੰਚ ਹੁੰਦੀ ਪੈਰ ਤਾਈਂ, ਪੀੜ ਮਾਸ ਚ ਖੁੱਬ ਕੇ ਦੱਸਦਾ ਏ। ਉਹ ਪੱਥਰਾਂ ਦੇ ਸੰਗ ਮੇਲ ਨਹੀਂ ਹੁੰਦਾ ਚੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼, ਦੋਸ਼ ਤਾਂ ਤੁਰਨੇ ਵਾਲੇ ਦਾ। ਜੈ ਹੋ ਜਿੰਦਰ ਬਾਬੇ ਦੀ। ਲਓ ਜੀ, ਆਪਾਂ ਪਹੁੰਚ ਗਏ ਆ ਜਗ੍ਹਾ ਤੇ, ਮਾਰਕੰਡਾ ਕੋਲ, ਟਾਂਗਰੀ ਤੇ, ਟਾਂਗਰੀ ਨਹਿਰ ਕੋਲ ਪਹੁੰਚ ਗਏ ਆਪਾਂ, ਜਿਹੜੀ ਮਾਰ ਕਰਦੀ ਕਈ ਇਲਾਕਿਆਂ ਨੂੰ। ਤੇ ਵਧ ਰਹੇ ਅੱਗੇ ਜੀ ਆਪਾਂ ਅੰਬਾਲੇ ਵੱਲ ਨੂੰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਅੰਬਾਲੇ, ਅੰਬਾਲੇ ਦੇ ਬਿਲਕੁਲ ਕੋਲ। ਸ਼ਿਮਲਾ ਇੱਕ ਸੌ ਇਕਵੰਜਾ ਰਹਿ ਗਿਆ, ਖਿੱਚ ਹੀ ਦਈਏ ਮੈਂ ਕਹਿੰਦਾ। ਲਓ ਜੀ, ਆਪਾਂ ਪਹੁੰਚਣ ਵਾਲੇ ਅੰਬਾਲੇ, ਤੇ ਅੰਬਾਲੇ ਬੁੱਲ ਫਟ ਗਏ ਨੇ, ਬਹੁਤ ਪੀੜ ਹੋ ਰਹੇ ਨੇ ਯਾਰ। ਹੈਲਮਟ ਪਾਇਆ ਨਹੀਂ ਮੈਂ, ਹੈਲਮਟ ਥੱਲੇ ਰੱਖਿਆ ਹੈ। ਚਲੋ ਚਲੀਏ ਅਗਾਂਹ ਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਮਸਿੰਗਣ, ਮਸਿੰਗਣ ਪਹੁੰਚ ਗਏ ਆਪਾਂ। ਸੜਕ ਬਹੁਤ ਜ਼ਿਆਦਾ ਟੁੱਟੀ ਏ ਤੇ ਇਸ ਕਰਕੇ ਆਰਾਮ ਨਾਲ ਹੀ ਜਾਣਾ ਪੈਣ ਡਿਆ। ਆ ਭਾਈ ਮਸਿੰਗਣ ਦੀ, ਇਹ ਆਪਣਾ ਯਾਰ ਦੋਸਤ ਏ, ਉਹਦੇ ਘਰ ਨੂੰ ਜਾਂਦੀ ਏ। ਸ਼ੀਨਾ ਹੈ, ਪਵਨ ਸ਼ੀਨਾ। ਵਾਹਵਾ ਟਾਈਮ ਪਹਿਲਾਂ ਦੀ ਗੱਲ ਏ, ਜਦੋਂ ਕੁਵਾਰਾ ਸੀ ਮੈਂ, ਉਦੋਂ ਕ੍ਰਿਕਟ ਖੇਡਦਾ ਸੀ ਸਾਡੇ ਨਾਲ। ਪਵਨ ਸ਼ੀਨੇ ਦਾ ਉਹ ਉੱਧਰ ਘਰ ਹੈਗਾ।
ਲੈ ਵੀ ਮਿੱਤਰਾ, ਜੇ ਕਿਤੇ ਤੂੰ ਵੀਡੀਓ ਵੇਖੇਗਾ, ਬਾਹਰ ਚਲਾ ਗਿਆ ਯੂਰਪ, ਤੇ ਤੂੰ ਵੇਖ ਲਈ ਬਈ, ਤੇਰੇ ਘਰ ਦੇ ਅੱਗੋਂ ਲੰਘਿਆ, ਕਿਸੇ ਨੇ ਨਹੀਂ ਚਾਹ ਪੁੱਛੀ, ਕਿਸੇ ਨੇ ਨਹੀਂ ਚਾਹ ਪੁੱਛੀ ਜੱਟ ਨੂੰ। ਆ ਆ ਕੋਠੀ ਆ ਗਈ, ਬੜੀ ਸੋਹਣੀ ਕੋਠੀ ਹੈ। ਆਹੋ, ਨਾਲ ਸਾਬਾ ਰਲਿਆ। ਬਹੁਤ ਵਧੀਆ ਕੋਠੀ ਬਣੀ ਹੈ। ਮੈਨੂੰ ਲੱਗਦਾ ਇਹ ਪਵਨ ਹਰਾਂ ਦੀ ਵੀ ਹੈ ਸ਼ਾਇਦ। ਉਹ ਪਿੱਛੇ ਸੀ ਚਿੱਟਾ ਜਿਹਾ ਇਸ ਤਰ੍ਹਾਂ ਨਹੀਂ ਜ਼ੂਮ ਕਰਕੇ। ਚਲੋ ਵਧੀਆ ਗਾਣੋ। ਲਓ ਜੀ, ਆਪਾਂ ਪਹੁੰਚ ਗਏ ਸੀ ਅੰਬਾਲੇ ਬੱਸ ਸਟੈਂਡ ਤੇ, ਤੇ ਆਹ ਬਾਈ ਤੋਂ ਪੀਤਾ ਜੂਸ, ਪਿਆਸ ਬਹੁਤ ਲੱਗੀ ਸੀ। ਹੁਣ ਅਗਾਂਹ ਜਾਣਾ ਆਪਾਂ ਜਿੱਥੇ ਚੱਲੀਏ, ਅਗਾਂਹ ਬਾਜ਼ਾਰ ਆ ਗਿਆ। ਬਾਜ਼ਾਰ 'ਚ ਜਿਹੜੇ ਆਪਾਂ ਨੂੰ ਕੰਮ ਨੇ ਉਹ ਕਰੀਏ ਤੇ ਵਧੀਆ ਅਗਾਂਹ ਨੂੰ ਬਾਜ਼ਾਰ ਵੱਲ ਨੂੰ।
ਅਸੀਂ ਪੰਦਰਾਂ ਵਜੇ ਦਾ ਤੂੰ ਵੀ ਉੱਥੇ ਛੋੜੀ ਉੱਥੇ ਜਾਣਾ ਕਮਰਾ ਠੀਕ ਆ, ਉੱਥੇ ਮਾਲ ਬੜਾ ਵੀ
ਲਓ ਜੀ, ਆਪਾਂ ਮਾਲ ਖਰੀਦਦੇ ਪਏ ਆ, ਕੱਪੜਾ ਲੇਡੀਜ਼, ਤੇ ਲਗਭਗ ਲੈ ਹੀ ਲਿਆ ਸਾਰਾ, ਤੇ ਬਸ ਨਿਕਲਣ ਦੀ ਤਿਆਰੀ ਹੈ। ਪੈਕ ਕਰ ਰਹੇ ਨੇ ਤੇ ਬਿੱਲ ਬਣਾ ਰਹੇ ਨੇ। ਆ ਜਾਓ, ਖਰੀਦੋ ਹੁਣ ਕੱਪੜਾ, ਆ ਜਾਓ ਆਪਣੇ ਕੋਲ, ਪਹੁੰਚੋ ਫਟਾਫਟ, ਪਹਿਲਾਂ ਆਓ ਤੇ ਪਹਿਲਾਂ ਲੈ ਕੇ ਜਾਓ। ਲਓ ਜੀ, ਆਪਾਂ ਵਾਪਸੀ ਵੱਲ ਚੱਲ ਪਏ ਹੋਏ ਆ। ਮਾਲ ਲੱਦਿਆ ਵੇਖੋ ਪਿੱਛੇ, ਤੇ ਐਕਟਿਵਾ ਤੇ ਜਾਣ ਡਏ ਆ ਪਿੰਡ ਵੱਲ ਨੂੰ। ਤੇ ਮਿਹਨਤਾਂ ਕਰਨੀਆਂ ਪੈਂਦੀਆਂ, ਬਹੁਤ ਔਖੇ ਨੇ ਕੰਮ ਕਰਨੇ। ਨਾਲ ਨਾਲ ਆਪਾਂ ਲੇਡੀਜ਼ ਸੂਟ ਦਾ ਕੰਮ ਵੀ ਕਰਦੇ ਆ, ਬਹੁਤ ਔਖਾ ਕੰਮ ਕਰਨੇ, ਮਿਹਨਤਾਂ ਕਰਨੀਆਂ। ਚਲੋ ਜੀ, ਜਾਣ ਡਏ ਆ, ਬਾਬਾ ਭਲਾ ਕਰੇ, ਵਿਕ ਜੇ ਸਾਰਾ ਮਾਲ ਆਪਣਾ ਤੇ ਜਲਦੀ ਨਵਾਂ ਲੈ ਕੇ ਜਾਈਏ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਹਾਂਜੀ ਮਿੱਤਰੋ, ਆਪਾਂ ਅੰਬਾਲੇ ਤੋਂ ਚੱਲ ਪਏ ਹੋਏ ਆ ਵਾਪਸ, ਤੇ ਆਹ ਵੇਖੋ ਮਾਲ ਲੱਦਿਆ ਹੋਇਆ। ਬੰਦੇ ਕਹਿ ਦਿੰਦੇ ਨਾ ਸਣੀ ਵਿਹਲਾ ਰਹਿੰਦਾ, ਕਈ ਕਹਿ ਦਿੰਦੇ ਨੇ ਪਿੰਡ ਵਾਲੇ, ਠੀਕ ਹੈ ਨਾ, ਸਣੀ ਨੂੰ ਕੋਈ ਰੋਟੀ ਦੇਣ ਨਹੀਂ ਆਉਂਦਾ। ਆਪਦੀ ਮਿਹਨਤ ਕਰੀਦੀ ਏ ਬਾਬੇ ਦੀ ਕਿਰਪਾ ਨਾਲ, ਡੰਗਰਾਂ 'ਚ ਵੀ ਕਰੀਦੀ ਏ, ਆਹ ਵੀ ਕੰਮ ਕੀਤਾ ਹੋਇਆ। ਬਾਕੀ ਰੌਲਾ ਨਹੀਂ ਪਾਉਂਦੇ। ਅੱਜ ਮੈਨੂੰ ਦੋ ਚਾਰ ਬੰਦਿਆਂ ਬੜੇ ਤਾਨੇ ਮਾਰੇ ਹਨ ਪਿੰਡ ਦਿਆਂ ਨੇ। ਅੱਜ ਗੁੱਸੇ 'ਚ ਗੱਲ ਕਰਨ ਲੱਗਾ ਮੈਂ ਵੀ ਇਹ ਤਾਂ ਵਿਹਲਾ ਰਹਿੰਦਾ। ਇੱਕ ਬੰਦੇ ਨੇ ਇੰਜ ਵੀ ਕਹਿ ਦਿੱਤਾ ਸੀ, ਮੇਰੇ ਨਾਲ ਗੋਲਡੀ ਜਾਣ ਡਿਆ ਇੱਕ ਦਿਨ, ਗੋਲਡੀ ਨੂੰ ਆਂਦਾ ਇਹਦੇ ਨਾਲ ਨਾ ਫਿਰਿਆ ਕਰ, ਇਹ ਆਪ ਤਾਂ ਵਿਹਲਾ, ਤੈਨੂੰ ਵੀ ਵਿਹਲਾ ਕਰ ਦੇਗਾ। ਉਹ ਭਰਾਵਾ, ਮਾੜੀ ਮੋਟੀ ਨਾ ਮੂੰਹ ਸੰਭਾਲ ਕੇ ਗੱਲ ਕਰੀਦੀ ਏ। ਚਲੋ, ਇਹੋ ਜਿਹੇ ਦੇ ਮੂੰਹ ਤੇ ਚਪੇੜ ਬਾਬਾ ਆਪੇ ਹੀ ਮਾਰ ਦਿੰਦਾ ਹੁੰਦਾ ਜਿਹੜੇ ਇਹੋ ਜਿਹੇ ਬੋਲਦੇ ਨੇ। ਚਲੋ ਆਪਾਂ ਜਾ ਰਹੇ ਹਾਂ ਪਿੰਡ ਵੱਲ ਨੂੰ। ਬਾਹਰ ਰਹਿ ਗਿਆ ਥੋੜਾ ਜਿਹਾ ਰਾਹ, ਮੈਂ ਥੱਕ ਗਿਆ ਸੀ ਲੱਕ, ਕਿਉਂਕਿ ਜਗ੍ਹਾ ਮਾੜੀ ਜੀ ਬਹਿਣ ਲਈ ਆ, ਮਾੜੀ ਜਿਹੀ ਜਗ੍ਹਾ, ਉਹ ਵੀ ਜਗ੍ਹਾ ਨੂੰ ਤਿਲਕ ਜੀਦਾ, ਲੱਤਾਂ ਵੀ ਨਹੀਂ ਫਸਦੀਆਂ।
ਤੇ ਮੈਂ ਮਾੜਾ ਜਿਹਾ ਸਾਹ ਲੈ ਲਈਏ, ਦੋ ਮਿੰਟ ਬ੍ਰੇਕ ਕਰ ਲਈਏ ਇੱਥੇ। ਪਾਣੀ ਵੀ ਨਹੀਂ ਹੈਗਾ, ਪਿਆਸ ਬਹੁਤ ਲੱਗੀ ਹੈ, ਮੋਟਰ ਵੀ ਨਹੀਂ ਚੱਲਣ ਡਈ। ਹਾਂਜੀ ਮਿੱਤਰੋ, ਆਪਾਂ ਪਹੁੰਚਣ ਵਾਲੇ ਆ ਮਸਿੰਗਣ। ਤੇ ਹਾਲਤ ਵੇਖੋ ਮੇਰੀ, ਮੈਂ ਬੈਠਾ ਕਿੱਥੇ ਆ, ਮੇਰੀਆਂ ਲੱਤਾਂ ਕਿਵੇਂ ਫਸੀਆਂ ਨੇ। ਬੜੀ ਦੂਰੋਂ ਮੈਂ ਅੰਬਾਲੇ ਤੋਂ, ਯਾਨੀ ਕਿ ਬੜਾ ਔਖਾ ਲਿਆ ਰਿਹਾ ਵਾਂ ਮਾਲ। ਅੱਜ ਗਲਤੀ ਹੋ ਗਈ, ਅੱਗੇ ਤੋਂ ਸਕੂਟਰੀ ਤੇ ਨਹੀਂ ਆਉਣਾ, ਨਾ ਮੋਟਰਸਾਈਕਲ ਤੇ, ਗੱਡੀ ਤੇ ਆਉਣਾ ਤਾਂ ਉਹ ਦੋ ਸੌ ਰੁਪਈਏ ਪਿੱਛੇ ਕੋਈ ਬੰਦਾ ਕਾਰਾ ਕਰਵਾ ਲੇ, ਕੋਈ ਫਾਇਦਾ ਨਹੀਂਗਾ। ਇੱਥੇ ਤਿੰਨ ਸੌ ਸਾਢੇ ਤਿੰਨ ਸੌ ਤੇਲ ਲੱਗਦਾ, ਉੱਥੇ ਪੰਜ ਸੌ ਤਾਂ ਲੱਗ ਜਾਏਗਾ, ਟੈਨਸ਼ਨ ਤਾਂ ਨਹੀਂ ਕੋਈ ਹੈਗੀ। ਬੜੀ ਗਲਤੀ ਹੋਈ ਹੈ। ਚਲੋ ਲੱਗ ਗਏ ਨੇੜੇ, ਬੜਾ ਔਖਾ ਆਇਆ ਸਾਹ ਲੈ ਲੈ ਕੇ ਰੋਕ ਰੋਕ ਕੇ। ਆ ਦੋ ਵਾਰੀ ਤਿੰਨ ਵਾਰ ਤਾਂ ਥੇਲੇ ਖੁੱਲ ਗਏ ਨੇ, ਡਿੱਗ ਪੈਂਦੇ ਹਨ, ਫਿਰ ਕਿਸੇ ਦੀ ਹੈਲਪ ਮੰਗਣੀ ਪੈਂਦੀ ਸੀ। ਚਲੋ ਚੱਲਦੇ ਆਂਗਾ ਜੀ ਮਿੱਤਰੋ, ਪਹੁੰਚ ਗਏ ਆਪਾਂ ਦੇਵੀਗੜ੍ਹ। ਤੇ ਮਿੱਟੀ ਪੈ ਪੈ ਹਾਲ ਵੇਖੋ ਕੀ ਹੋ ਗਿਆ ਮੋਟਰਸਾਈਕਲ ਤੇ। ਹੁਣ ਤਾਂ ਉਹ ਲੱਗਣ ਡਿਆ ਵਾ ਟੁੱਟਾ ਪੁਰਾਣਾ ਲੋਹਾ ਵੇਚ, ਬੂਟ ਚੱਪਲ ਵੇਚ, ਕਾਪੀ ਕਿਤਾਬ ਵੇਚ, ਤਾਂਬੀਆ ਵੇਚ, ਤੇ <laughs> ਹੁਣ ਉਹ ਲੱਗਣ ਡਿਆ ਮੈਂ ਕਬਾੜੀਆ। ਕਬਾੜੀਆ ਜੀ ਜਾ ਰਹੇ ਨੇ ਪਿੰਡ ਨੂੰ, ਤੇ ਬਣੇ ਰਹੋ ਵਲੌਗ 'ਚ, ਲਾਈਕ ਤਾਂ ਕਰ ਦਿਓ ਯਾਰ ਵੀਡੀਓ ਨੂੰ। ਮਿੱਤਰੋ, ਆਪਾਂ ਪਹੁੰਚ ਗਏ ਮਗਲਾਨੀ ਤੇ ਐਂਡ ਸਵੀਟਸ ਡੈਰੀ ਤੇ, ਤੇ ਇੱਥੋਂ ਲੈਨੇ ਆ ਬ੍ਰੈਡ। ਬ੍ਰੈਡ ਲੈ ਕੇ ਚੱਲਾਂਗੇ ਕਿਉਂਕਿ ਵਾਹਿਨੂਰ ਦੇ ਫੇਵਰਟ ਨੇ ਬ੍ਰੈਡ, ਤੇ ਭੁੱਖ ਮੈਨੂੰ ਵੀ ਲੱਗੀ ਪੂਰੀ। ਆ ਤਿੰਨ ਬ੍ਰੈਡ ਬਣਾਈ ਯਾਰ। ਲਓ ਜੀ, ਬ੍ਰੈਡ ਹੋ ਰਹੇ ਨੇ ਤਿਆਰ ਆਪਣੇ, ਤੇ ਖੜੇ ਆ ਆਪਾਂ ਬਾਈ ਕੋਲ। ਚੱਲ ਚੱਲ ਵੀ ਮਗਲਾਨੀ ਡੈਰੀ ਐਂਡ ਸਵੀਟਸ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਘਰ। ਬਹੁਤ ਟਾਈਮ ਲੱਗਾ, ਬਹੁਤ ਜ਼ਿਆਦਾ ਡਿੱਗ ਡਿੱਗ ਕੇ ਆਇਆ ਮੈਂ ਤੁਹਾਡੇ ਸਾਹਮਣੇ, ਥੱਕ ਗਿਆ। ਹੁਣ ਚਾਹ ਪਾਣੀ ਪੀ ਲਈਏ ਤੇ ਫਿਰ ਵੜੀਏ ਮੱਝਾਂ 'ਚ। ਲਓ ਜੀ ਮਿੱਤਰੋ, ਪਿੰਡ ਪਹੁੰਚ ਗਏ। ਸਕੂਟਰੀ ਸੀ ਪਲਵਿੰਦਰ ਦੀ, ਉਹ ਆਪਾਂ ਦੇ ਆਏ ਆ ਉਹਦੇ ਘਰ। ਸਰਪੰਚ ਸਾਹਿਬ ਉਹ ਲਿਖਾਇਆ ਟਰੈਕਟਰ ਤੇ ਸਰਪੰਚ ਲਿਖਾਇਆ। ਤੇ ਉਹ ਵੇ ਘੈਂਟ ਲੱਗਦਾ। ਇਹ ਲਿਖਾਉਣ ਪਿੱਛੇ ਬੜਾ ਜ਼ੋਰ ਲੱਗਦਾ, ਬਹੁਤ ਬਹੁਤ ਖਰਚੇ ਹੁੰਦੇ ਨੇ। ਚੱਲ ਹੁਣ ਆਪਾਂ ਫਿਰ ਉਹੀ ਡੰਗਰਾਂ 'ਚ ਵੜੀਏ ਜਾ ਕੇ। ਆਹ ਵੇਖੋ, ਕੁੱਤਾ ਛੱਡਿਆ ਗਲੀ 'ਚ, ਵੱਢਦਾ ਫਿਰਦਾ ਲੋਕਾਂ ਨੂੰ। ਆਹ ਵੇਖੋ, ਹਰੇਕ ਦੇ ਮਗਰ ਪੈ ਜਾਂਦਾ। ਆਹ ਹਾਲ ਲੋਕਾਂ ਦਾ, ਬੰਨਦੇ ਹੈ ਨਹੀਂ, ਰੱਖ ਮਾਰ ਲੈਂਦੇ ਨੇ। ਕੋਈ ਨਹੀਂ ਡਰਦਾ ਲੰਘਦਾ ਇੱਥੋਂ। ਸਾਡੀ ਤਾਂ ਮਾੜੀ ਮੋਟੀ ਪਛਾਣ ਹੋ ਗਈ ਏ, ਹਟ ਗਿਆ, ਨਹੀਂ ਤਾਂ ਸਾਨੂੰ ਵੀ ਪੈਂਦਾ। ਚਲੋ ਮਗਰੋਂ ਲੈਣ। ਹਾਂਜੀ ਮਿੱਤਰੋ, ਹਾਲ ਵੇਖੋ, ਪੱਠੇ ਪਾਤੇ ਆ ਕੇ, ਦਾਣਾ ਪਾਤਾ, ਗੋਹਾ ਲਾਤਾ, ਪੱਠੇ ਕੁਤਰੇ ਪਹਿਲਾਂ ਸਵੇਰ ਜੋਗੇ, ਉਹ ਪੰਡ 'ਚ ਬੰਨ ਕੇ ਰੱਖਦੇ ਨੇ, ਰਲਾ ਕੇ ਰੱਖ ਦਈਦੇ ਨੇ। ਫਿਰ ਦਾਣਾ ਪਾਇਆ ਇਹਨਾਂ ਨੂੰ। ਆਹ ਵੇਖੋ, ਖੁਰਲੀਆਂ ਭਰਤੀਆਂ, ਖਾਂਦੀਆਂ ਰਹਿਣਗੀਆਂ ਰਾਤ ਨੂੰ। ਤੇ ਬੜਾ ਔਖਾ ਭਾਈ, ਮਿਹਨਤ ਕਰੋ, ਆਪਣੇ ਆਪ ਫਿਟਨੈਸ ਆ ਜਾਂਦੀ ਏ। ਚਲੋ ਥੋੜ੍ਹੇ ਜਿਹੇ ਪੱਠੇ ਰਹਿ ਗਏ ਨੇ, ਵੀ ਚੁੱਕ ਦਈਏ। ਤੇ ਝਾੜੂ ਲਾਣਾ ਮਾੜਾ ਜਿਹਾ ਫਟਾਫਟ, ਬਾਬਾ ਨਾ ਬੋਲ ਪਵੇ। ਤਰਕਾਲਾਂ ਵੇਲੇ ਝਾੜੂ ਕਹਿੰਦੇ ਨਹੀਂ ਲਾਈਦਾ।
ਹਾਂਜੀ ਮਿੱਤਰੋ, ਆ ਕੇ ਸਾਰਾ ਕੰਮ ਨਿਬੇੜ ਲਿਆ ਤੇ ਥੱਕ ਪੂਰੇ ਗਏ ਆ। ਹੁਣ ਆਪਾਂ ਲੱਗ ਗਏ ਆ ਧਾਰਾਂ ਚੋਣ ਤੇ ਕੈਨੀ ਇੱਧਰ ਪਈ ਏ ਤੇ ਆ ਬੈਠੇ ਆਪਾਂ ਤੇ ਨਾਸ ਵੱਜ ਗਿਆ ਅੱਜ ਤਾਂ, ਭੱਜੋ ਭਜਾਈ, ਲੱਕ ਪੀੜ ਹੋਣ ਲੱਗ ਗਿਆ। ਬਹੁਤ ਕੰਮ ਖਿੱਚਿਆ ਤੇ ਘਰੇ ਵੀ ਆ ਕੇ ਬਹੁਤ ਗੰਦ ਪਿਆ ਸੀ ਮੱਝਾਂ ਥੱਲੇ, ਆ ਕੇ ਸਫਾਈ ਸਫੂਈ ਕੀਤੀ, ਦਾਣਾ ਦੂਣਾ ਪਾਇਆ। ਚਲੋ ਹੁਣ ਧਾਰ ਕੱਢ ਕੇ ਦੁੱਧ ਪਾ ਕੇ ਆਉਣਾ ਹਲੇ, ਫਿਰ ਵਿਹਲੇ ਆਉਣਾ ਆਪਾਂ। ਵਾਹਿਗੁਰੂ। ਹਾਂਜੀ ਮਿੱਤਰੋ, ਆਪਣਾ ਕੰਮ ਲਗਭਗ ਸਾਰਾ ਨਿਬੜ ਗਿਆ ਤੇ ਮੂੰਹ ਹੱਥ ਧੋ ਲਿਆ। ਹੁਣ ਆਪਾਂ ਚੱਲੀਏ ਦੁੱਧ ਲੈ ਕੇ ਦਲਬੀਰੇ ਕੋਲ। ਕੈਨੀ ਤੇ ਹੈਲਮਟ ਉਹਦਾ ਗਏ ਸੀ ਆਪਾਂ, ਉਹ ਦੇ ਦਈਏ। ਵਾਹਿਗੁਰੂ ਹੋ। ਚੱਲੀਏ ਅੱਡੇ ਤੇ, ਚੱਲ ਭਾਈ। ਹਾਂਜੀ ਮਿੱਤਰੋ, ਤੇ ਆਪਾਂ ਆਏ ਆ ਦਾਣਾ ਚੁੱਕਣ ਚੱਕੀ ਤੇ ਅੱਡੇ ਤੇ। ਦਾਣਾ ਚੁੱਕਦੇ ਆ ਤੇ ਜਾ ਕੇ ਮੱਝਾਂ ਉਡੀਕਦੀਆਂ ਪਈਆਂ ਦਾਣੇ ਨੂੰ। ਅੱਜ ਅੱਜ ਕੱਲੇ ਪੱਠੇ ਪਾਏ ਸਨ ਤੇ ਦਾਣਾ ਲੈ ਕੇ ਜਾਂਦੇ ਆ। ਓਏ ਲਓ ਯਾ ਬੰਦੇ ਹੱਥ ਲਾ ਰਹੇ ਨੇ ਆਵੇ ਹੁਣ ਹਲਾ ਲੈ ਦਾ ਨਾਲ ਸੰਦੀਪ। ਚੱਲ ਵੀ ਦਾਣਾ ਚੁੱਕ ਕੇ ਚੱਲੀਏ। ਚੰਗਾ ਵੀਰ। ਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਥੱਕ ਚੁੱਕੇ ਹਾਂ, ਆ ਕੇ ਬਹਿ ਗਏ ਹਾਂ, ਰੋਟੀ ਰੋਟੀ ਖਾਣ ਲੱਗੇ ਹਾਂ ਨਾਲ ਅਸੀਸ। ਚੱਲ ਬਈ, ਚੰਗਾ ਜੀ।